ਔਰ ਸਭ ਤੋਂ ਜ਼ਿਆਦਾ ਸਾਡੇ ਮਹੱਲੇ ਚਿੱਟਾ ਵਿਕਦਾ, ਅਸੀਂ ਚਿੱਟੇ ਵਾਲੇ ਰਹਿਣ ਨਹੀਂ ਦੇਣੇ ਮਹੱਲੇ ਵਿੱਚ।
ਨਾ ਕਹਿੰਦੇ ਚਿੱਟਾ ਚਿੱਟਾ, ਹਾਂ ਮੇਰਾ ਭਰਾ ਜ਼ਰੂਰ ਪੀਂਦਾ ਸੀ, ਆਪਣੇ ਭਰਾ ਨੂੰ 10 ਵਾਰੀ ਸੈਂਟਰ ਚੁਕਾਇਆ ਚਿੱਟਾ ਤੇ ਇਹਨਾਂ ਨੇ ਘਰ ਦਾ ਆ ਵਕੀਲ ਦਾ ਥੋੜੀ ਕੰਮ ਕਰਦੇ ਆ, ਚਿੱਟੇ ਦਾ ਕੰਮ ਕਰਦੇ ਆ। ਕਿੱਦਾਂ ਭੰਗੜੇ।
ਚਿੱਟਾ ਵਿਕਣਾ ਬੰਦ ਕਰੋ।
ਹਾਂਜੀ, ਮੈਂ ਰਜੇਸ਼ ਕੁਮਾਰ ਐਡਵੋਕੇਟ।
ਕਿਹੜੇ ਮਹੱਲੇ 'ਚ ਰਹਿੰਦੇ ਹੋ, ਕੀ ਗੱਲਬਾਤ ਹੋਈ?
ਮੈਂ ਜਵਾਹਰ ਨਗਰ ਦਾ ਵਸਨੀਕ ਹਾਂ। ਸਾਡੇ ਮੁਹੱਲੇ ਦੇ ਵਿੱਚ, ਸਾਡੇ ਘਰ ਦੇ ਵਿੱਚ ਅੱਜ ਦੁਪਹਿਰ ਦੇ ਟਾਈਮ ਤੇ ਕੋਈ ਗਲੀ 'ਚ ਚਿੱਟਾ ਲੈਣ ਆਇਆ, ਜੋ ਕਿ ਉਹਨੇ ਸਾਡੇ ਘਰ ਦੇ ਵਿੱਚ ਸਿੱਟਿਆ ਤੇ ਜੋ ਅਸੀਂ ਰੌਲਾ ਪਾ ਕੇ ਮੌਕੇ ਦੇ ਉੱਤੇ ਉਹ ਬੰਦਾ ਪੁਲਿਸ ਨੂੰ ਬੁਲਾ ਕੇ ਫੜਾਤਾ। ਉਸ ਵਿਸ਼ੇ ਦੇ ਵਿੱਚ ਐਸਐਚਓ ਸਾਹਿਬ ਰਾਊਂਡ ਤੇ ਸੀਗੇ ਤੇ ਮੇਰਾ ਜੂਨੀਅਰ ਅਮਿਤ ਲੁਥਰਾ, ਜੋ ਮੇਰੇ ਕੋਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਿਹਾ, ਉਹ ਮੈਨੂੰ ਛੱਡਣ ਲਈ ਘਰੇ ਆਇਆ ਸੀਗਾ। ਇਸ ਬਹਿਸਬਾਜ਼ੀ ਦੇ ਵਿੱਚ ਪਤਾ ਨਹੀਂ ਕਿੱਥੋਂ ਇਹ ਔਰਤਾਂ ਨੇ ਆ ਕੇ ਇਹਦੇ ਉੱਤੇ ਹਮਲਾ ਕਰਤਾ। ਹਮਲਾ ਕਰਨ ਤੋਂ ਬਾਅਦ ਉਸ ਵੇਲੇ ਮੌਕੇ ਦੇ ਉੱਤੇ ਐਸਐਚਓ ਅਤੇ ਚੌਂਕੀ ਇੰਚਾਰਜ ਸਾਹਮਣੇ ਸੀਗੇ, ਉਹਨਾਂ ਦੇ ਸਾਹਮਣੇ ਹੀ ਕਾਰਵਾਈ ਕੀਤੀ ਇਹਨਾਂ ਨੇ। ਇਹਨਾਂ ਦੇ ਵਿੱਚ ਐਡੀ ਦਲੇਰੀ ਆ, ਐਡੀ ਦਲੇਰੀ ਨਾਲੇ ਪੈ ਗਈਆਂ ਉਸ ਮੁੰਡੇ ਨੂੰ ਤੇ ਸਾਰੇ ਮਹੱਲੇ ਨੇ ਰਲ ਕੇ ਉਸ ਮੁੰਡੇ ਨੂੰ ਇਹਨਾਂ ਕੋਲੋਂ ਛੁਡਾਇਆ।
ਐਡਵੋਕੇਟ ਸਾਹਿਬ, ਜਦੋਂ ਬੀਬੀਆਂ ਨਾਲ ਗੱਲਬਾਤ ਹੋਈ, ਉਹਨਾਂ ਦਾ ਇਹ ਕਹਿਣਾ ਸੀ ਜਿਹੜੇ ਐਡਵੋਕੇਟ ਆਪ ਨੇ ਉਹ ਚਿੱਟਾ ਵੀ ਵੇਚਦੇ, ਜਿਹੜਾ ਉਹਨਾਂ ਦੇ ਰਿਸ਼ਤੇਦਾਰ ਨੇ ਉਹ ਵੀ ਵੇਚਦੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਚਲੋ ਉਹ ਤਾਂ ਉਹਨਾਂ ਨੇ ਹੁਣ ਜੋ ਕਹਿਣਾ ਆ, ਉਹ ਸਰਕਾਰ ਨੂੰ ਵੀ ਪਤਾ ਤੇ ਮਹੱਲੇ ਨੂੰ ਵੀ ਪਤਾ, ਸਾਰਿਆਂ ਨੂੰ।
ਉਹਦਾ ਸਾਰੇ ਮਹੱਲੇ ਨੂੰ ਪਤਾ ਹੀ ਆ ਕਿਹੜਾ ਵੇਚ ਰਹੇ ਆ।
ਪਿਛਲੇ ਲੰਬੇ ਸਮੇਂ ਤੋਂ ਜੋ ਅਸੀਂ ਇੱਥੇ ਹੈਗੇ ਆ ਰਹਿਣ ਵਾਲੇ, ਇੱਥੇ ਦੇ ਵਸਨੀਕ ਆ, ਇਹ ਸਾਰੇ ਮਹੱਲੇ ਨੂੰ ਪਤਾ ਤੇ ਸਾਰਿਆਂ ਨੂੰ ਪਤਾ। ਕਿਸੇ ਦੇ ਕਹਿਣ ਨਾਲ ਕੋਈ ਨਹੀਂ ਵੇਚਦਾ। ਜੇ ਕੋਈ ਕਿਸੇ ਦੇ ਕਹਿਣ ਤੇ ਕਹਿ ਦੇਵੇ ਮੋਦੀ ਚਿੱਟਾ ਵੇਚਦਾ ਤਾਂ ਮੰਨਿਆ ਥੋੜ੍ਹਾ ਜਾਏਗਾ। ਕਿਸੇ ਦੇ ਕਹਿਣ ਨਾਲ ਕੋਈ ਨਹੀਂ ਮੰਨਦਾ। ਡੋਪ ਟੈਸਟ ਹੋ ਜਾਣੇ ਨੇ, ਪਤਾ ਲੱਗ ਜਾਣਾ ਆ ਵੀ ਕਿਹੜਾ ਵੇਚਦਾ ਤੇ ਕਿਹੜਾ ਕਰਦਾ ਆ।
ਉਹ ਜਿਹੜੀ ਲੇਡੀਜ਼ ਹੈ ਉਹਨੇ ਮੂੰਹ ਕਬੂਲਿਆ, ਕਹਿੰਦੀ ਮੇਰੇ ਭਰਾ ਚਿੱਟਾ ਪੀਂਦਾ ਵਾ।
ਉਹ ਚਲੋ ਸਾਰਾ ਪਰਿਵਾਰ ਹੀ ਜੋ ਇਹ ਕਹਿ ਰਹੇ ਨੇ ਉਹ ਕੱਲ੍ਹ ਨੂੰ ਪਤਾ ਲੱਗ ਜਾਏਗਾ। ਅਸੀਂ ਆਪਣੀ ਜੋ ਆ ਦਰਖਾਸਤ ਦੇ ਆਂਦੀ ਆ, ਜੋ ਬਣਦੀ ਕਾਰਵਾਈ ਪੁਲਿਸ ਕਰੇਗੀ। ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਆ, ਪਰ ਪੱਲੇ ਕੱਖ ਨਹੀਂ ਹੈਗਾ।
ਦਾਅਵੇ ਫੇਲ ਹੈ।
ਦਾਅਵੇ ਸਾਰੇ ਫੇਲ ਨੇ। ਸਰਕਾਰ ਬਹੁਤ ਦਾਅਵੇ ਕਰ ਰਹੀ ਆ ਵੀ ਅਸੀਂ ਇਹ ਕਰਤਾ, ਚਿੱਟੇ ਦੇ ਖਿਲਾਫ ਉਹ ਕਰਤਾ, ਪਰ ਸਰਕਾਰ ਕੋਲ ਕੁਝ ਨਹੀਂ ਹੋ ਰਿਹਾ।
ਸੀਨੀਅਰ ਅਧਿਕਾਰੀਆਂ ਨੂੰ ਕੀ ਅਪੀਲ ਹੈ ਜੀ?
ਸੀਨੀਅਰ ਅਧਿਕਾਰੀਆਂ ਨੂੰ ਇਹੀ ਅਪੀਲ ਆ, ਜੇ ਹੁਣ ਇਹ ਮੋਹਤਬਾਰਾਂ ਦੇ ਹੱਥੇ ਪੈਣਗੇ, ਅੱਗੇ ਫਿਰ ਇਹ ਕੀ ਕਰਨਗੇ? ਸਾਹਮਣੇ ਐਸਐਚਓ ਦੇ ਸਾਹਮਣੇ, ਚੌਂਕੀ ਇੰਚਾਰਜ ਦੇ, ਇਹ ਸਾਡੇ ਹੱਥੀਂ ਪੈ ਰਹੇ ਨੇ। ਹੋਰ ਇਸ ਤੋਂ ਵੱਡੀ ਕੀ ਹੋਊਗੀ? ਸਾਰੀ ਉਹਨਾਂ ਦੇ ਕੋਲ, ਉਹਨਾਂ ਦੇ ਸਾਹਮਣੇ ਕਾਰਵਾਈ ਆ, ਉਹਨਾਂ ਕੋਲ ਵੀਡੀਓ ਵੀ ਆ ਸਾਰੀ ਬਣੀ ਪਈ ਆ, ਜੋ ਵੀ ਆ। ਉਹਨਾਂ ਦੀ ਇਨਸਲਟ ਹੋ ਰਹੀ ਸੀਗੀ ਇਸ ਮੁੰਡੇ ਨੇ ਜਦੋਂ ਐਸਐਚਓ ਸਾਹਿਬ ਨਾਲ ਉਹ ਫਾਲਤੂ ਬੋਲ ਰਹੇ ਸੀ, ਸਿਰਫ ਇਹਨੇ ਵੀਡੀਓ ਦੇ ਵਿੱਚ ਇਹੀ ਕਿਹਾ ਵੀ ਜੇ ਪੁਲਿਸ ਨੂੰ ਗਲਤ ਬੋਲਿਆ ਜਾ ਰਿਹਾ ਤੇ ਹੋਰ ਇੱਥੇ ਕੀ ਹੋਏਗਾ। ਇੰਨੀ ਗੱਲ ਕਹਿਣ ਤੇ ਇਹਦੇ ਤੇ ਉਹਨਾਂ ਨੇ ਹਮਲਾ ਕਰਤਾ।
ਕੀ ਨਾਮ ਹੈ ਤੁਹਾਡਾ, ਕੀ ਗੱਲਬਾਤ ਹੋਈ?
ਐਡਵੋਕੇਟ ਅਮਿਤ ਲੂਥਰਾ, ਮੈਂ ਰਜੇਸ਼ ਜੀ ਨਾਲ ਇੰਟਰਨਸ਼ਿਪ ਦੇ ਵਿੱਚ ਹੈਗਾ 12 ਸਾਲ ਦੇ ਵਿੱਚੋਂ ਤੇ ਮੈਂ ਇਹਨਾਂ ਨੂੰ ਘਰੇ ਸ਼ਾਮ ਛੱਡਣ ਆਇਆ ਤੇ ਦੇਖਿਆ ਕਿ ਇੱਥੇ ਭੀੜ ਜਮ੍ਹਾਂ ਹੋਈ ਪਈ ਸੀ।
ਜੀ।
ਇਹਨਾਂ ਦੇ ਘਰ ਦੇ ਬਾਹਰ ਪੁਲਿਸ ਰਾਊਂਡ ਅਪ ਤੇ ਸੀਗੀ ਤੇ ਰਾਊਂਡ ਅਪ ਤੇ ਹੋਣ ਤੋਂ ਬਾਅਦ ਪੁਲਿਸ ਇਹਨਾਂ ਨੂੰ ਤੂੰ ਤੂੰ ਮੈਂ ਮੈਂ ਆਪਸ 'ਚ ਮਹੱਲੇ ਵਾਲੇ ਦੀ ਹੋ ਗਈ, ਜਿਸ 'ਚ ਮੇਰਾ ਕੋਈ ਕੰਸਰਨ ਨਹੀਂ। ਮੈਂ ਸਾਈਡ ਤੇ ਖੜਾ ਤੇ ਮੇਰੇ ਹੱਥੀਂ ਪੈ ਗਈਆਂ, ਕੁਝ ਲੇਡੀਜ਼ ਪੈ ਗਈਆਂ, ਮੈਂ ਨਹੀਂ ਜਾਣਦਾ ਉਹਨਾਂ ਨੂੰ, ਤੇ ਲੇਡੀਜ਼ ਹੱਥੀਂ ਪੈ ਗਈਆਂ, ਪੁਲਿਸ ਦੇ ਸਾਹਮਣੇ ਹੀ ਪੈ ਗਈਆਂ। ਤੇ ਬਾਕੀ ਫਿਰ ਇਸ ਤੋਂ ਬਾਅਦ ਅਸੀਂ ਇੰਚਾਰਜ ਸਾਹਿਬ ਕੋਲ ਗਏ ਹਾਂ ਤੇ ਉਹਨਾਂ ਨੇ ਕਿਹਾ ਆਪਣੀ ਦਰਖਾਸਤ ਲਗਾਓ, ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਤੁਹਾਡੇ ਕੋਲ ਸੋਨੇ ਦੀ ਚੈਨ ਵੀ ਪਾਈ ਸੀ?
ਉਹ ਚੈਨ ਟੁੱਟ ਗਈ, ਹਾਂ, ਪਤਾ ਨਹੀਂ ਕਿੱਥੇ ਗਈ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੋਨਾ ਜੀ।
ਕਿਹੜੇ ਮਹੱਲੇ 'ਚ ਰਹਿੰਦੇ ਹੋ?
ਜਵਾਹਰ ਨਗਰ ਕੈਂਪ।
ਕੀ ਗੱਲਬਾਤ ਹੋਈ ਜੀ?
ਗੱਲ ਕੁਛ ਵੀ ਨਹੀਂ ਆਈ, ਉਧਰੋਂ ਮੇਰਾ ਭਰਾ ਆਂਦਾ ਪਿਆ ਸੀ, ਠੀਕ ਹੈ, ਲੜਾਈ ਕਿਸੇ ਹੋਰ ਦੀ ਹੁੰਦੀ ਪਈ ਸੀ। ਇੰਚਾਰਜ ਆਇਆ, ਇੰਚਾਰਜ ਮੇਰੇ ਭਰਾ ਦੀ ਤਲਾਸ਼ੀ ਲੈਣ ਲੱਗ ਗਿਆ ਤੇ ਮੈਂ ਕਿਹਾ ਸਰ ਜੀ, ਮੇਰਾ ਭਰਾ ਇੱਦਾਂ ਦਾ ਕੁਛ ਨਹੀਂ ਕਰਦਾ, ਥੋੜਾ ਬਹੁਤਾ ਨਸ਼ਾ ਕਰਦਾ ਸੀ, ਸੈਂਟਰ ਉਹਨੂੰ ਕਿੰਨੇ ਵਾਰੀ ਚੁਕਾਇਆ ਹੋਇਆ ਸੀ, ਠੀਕ ਆ। ਇਹ ਗੱਲ ਹੋਈ ਤੇ ਮਹੱਲੇ ਵਾਲੇ ਕਹਿੰਦੇ ਦਰਵਾਜ਼ਾ ਖੜਕਾਉਂਦੇ। ਮੈਂ ਕਿਹਾ ਅਸੀਂ ਤਾਂ ਆਪ ਇਹਦੇ ਤੋਂ ਦੁਖੀ ਹਾਂ ਆਪਣੇ ਭਰਾ ਤੋਂ, ਠੀਕ ਆ। 5-10 ਜਣੇ ਨਾ ਮਹੱਲੇ ਦੇ ਮੇਰੇ ਬਾਲ ਫੜ ਲਏ ਉਹਨਾਂ ਨੇ, ਬੰਦਿਆਂ ਨੇ 5-6 ਜਣਿਆਂ ਨੇ ਮੇਰੇ ਬਾਲ ਫੜ ਲਏ ਤੇ ਲੇਡੀਜ਼ ਵਾਲਿਆਂ ਨੇ ਵੀ ਮੇਰੇ ਬਾਲ ਫੜ ਲਏ, ਬਈ ਇਹ ਗੱਲ ਤੋਂ ਤੂੰ ਆਪਣੇ ਭਰਾ ਦਾ ਸਾਥ ਦੇਣੀ। ਮੈਂ ਉੱਥੇ ਇੰਚਾਰਜ ਵੀ ਕੋਲ ਖੜਿਆ ਹੋਇਆ ਸੀ। ਮੇਨ ਗੱਲ ਇੰਚਾਰਜ ਮੈਨੂੰ ਉਲਟਾ ਬੋਲਿਆ। ਮੈਂ ਕਮਿਸ਼ਨ ਦੇ ਸਾਹਿਬ ਦੇ ਸਵੇਰੇ ਪੇਸ਼ ਹੋਵਾਂਗੀ, ਮੈਂ ਸਵੇਰੇ ਕਮਿਸ਼ਨ ਸਾਹਿਬ ਦੇ ਪੇਸ਼ ਹੋਣਾ। ਇੰਚਾਰਜ ਸਾਹਿਬ ਥੋੜਾ ਉਲਟਾ ਬੋਲਿਆ, ਉਹਨਾਂ ਕਰਕੇ ਸਾਰੀ ਲੜਾਈ ਬੱਧੀ ਹੈ।
ਕਿੰਨੇ ਹਮਲਾ ਕੀਤਾ ਜੀ ਇਹ?
ਹਮਰਾ ਇਹ ਰਾਜਾ ਹੈ ਵਕੀਲ ਜਾਂ ਇਹ ਰਾਜਾ ਵਕੀਲ ਹੈ, ਬਾਕੀ ਇਹ ਟੋਨੀ ਹੈ, ਉਹ ਗਲੀ 'ਚ ਰਹਿੰਦੇ ਆ ਤੇ ਪੰਜ ਛੇ ਜਣੇ, ਉਹਨਾਂ ਦਾ ਸਾਨੂੰ ਪਤਾ ਨਹੀਂ ਹੈਗਾ।
ਤੇ ਉਹ ਕਹਿੰਦੇ ਚਿੱਟੇ ਦਾ ਕਾਰੋਬਾਰ ਕਰਦੇ ਆ।
ਹਾਂਜੀ, ਸਾਡਾ ਕੋਈ ਪ੍ਰੂਫ ਹੈਗਾ ਤਾਂ ਪ੍ਰੂਫ ਕਰਾ ਦਿਓ ਜੀ। ਜੋ ਕਵਾਂਗੇ ਅਸੀਂ ਉਹ ਕਰਾਂਗੇ। ਅਸੀਂ ਡਾਂਸ ਦਾ ਕੰਮ ਕਰਦੇ ਆ, ਜੋ ਕਹੋਗੇ ਕਰਾਂਗੇ। ਚਿੱਟਾ ਤਾਂ ਇਹਨਾਂ ਦੇ ਘਰ ਘਰ ਪਿਆ ਹੁੰਦਾ, ਜਦੋਂ ਮੈਂ ਫੜਾ ਦੇਣੀ, ਜਦੋਂ ਮਰਜ਼ੀ ਫੜਾ ਦਾਂਗੀ।
ਆ ਫੜਿਓ ਮਾੜਾ ਜਿਹਾ। ਕਹਿੰਦੇ ਪਿਛਲੇ ਕਈ ਸਾਲਾਂ ਤੋਂ ਇਹ ਚਿੱਟੇ ਦਾ ਕੰਮ ਕਰ ਰਹੇ ਨੇ, ਕਈ ਮੁੰਡਿਆਂ ਦੀ ਮੌਤਾਂ ਵੀ ਹੋਈਆਂ।
ਅੱਛਾ ਜੀ, ਸਾਡੇ ਘਰੇ ਹੋਈ ਤਲਾਸ਼ੀ, ਅਸੀਂ ਤਾਂ ਕਹਿੰਦੇ ਸ਼ਰੇਆਮ ਸਾਨੂੰ ਪ੍ਰੂਫ ਦਿਖਾਓ, ਪ੍ਰੂਫ ਕਰਾਓ, ਸਾਨੂੰ ਪ੍ਰੂਫ ਕਰਾਉਂਗੇ, ਜੋ ਕਹੋਗੇ ਤੁਸੀਂ ਅਸੀਂ ਕਰਾਂਗੇ। ਅਸੀਂ ਸਾਡਾ ਭਰਾ ਜ਼ਰੂਰ ਪੀਂਦਾ, ਸਾਡਾ ਜ਼ਰੂਰ ਭਰਾ ਪੀਂਦਾ ਸੀ ਚਿੱਟੇ ਪਾਣਾ।
ਇੱਕ ਮਿੰਟ ਬੀਬੀ, ਇੱਕ ਮਿੰਟ।
ਅਸੀਂ ਡਾਂਸ ਦਾ ਕੰਮ ਕਰਦੇ ਹਾਂ ਅਸੀਂ, ਠੀਕ ਹੈ। ਮੇਰੀ ਮੈਰਿਜ ਹੋ ਗਈ, ਉਸ ਤੋਂ ਬਾਅਦ ਅਸੀਂ ਕਰਦੇ ਨਹੀਂ, ਠੀਕ ਹੈ ਜੀ। ਤੇ ਮੇਰਾ ਭਰਾ ਜ਼ਰੂਰ ਪੀਂਦਾ, ਹਾਂਜੀ, ਜ਼ਰੂਰ ਮੇਰਾ ਭਰਾ ਪੀਂਦਾ। ਅਸੀਂ ਜ਼ਰੂਰ ਆਪਣੇ ਭਰਾ ਤੋਂ ਵੀ
ਬੰਦ ਕਰ ਲਓ ਯਾਰ। ਹਾਂਜੀ ਹਾਂਜੀ ਹਾਂਜੀ, ਬੋਲੋ।
ਅਸੀਂ ਆਪਣੇ ਭਰਾ ਤੋਂ ਵੀ ਦੁਖੀ ਸੀ। ਅਸੀਂ ਆਪਣੇ ਭਰਾ ਤੋਂ 10 ਵਾਰੀ ਚੁਕਾਇਆ ਸੈਂਟਰ, ਠੀਕ ਹੈ ਨਾ। ਸਾਡਾ ਭਰਾ ਜ਼ਰੂਰ ਪੀਂਦਾ। ਇਹ ਮਹੱਲਿਆਂ ਨੇ ਪੰਜ ਛੇ ਜਣਿਆਂ ਨੇ ਮੈਨੂੰ ਹੱਥ ਪਾਇਆ, ਮੇਰੇ ਸਿਰ ਨੂੰ, ਲੇਡੀਜ਼ ਨੂੰ ਹੱਥ ਪਾਇਆ। ਉੱਤੋਂ ਇੰਚਾਰਜ ਆਇਆ, ਇੰਚਾਰਜ ਸਾਹਿਬ ਵੀ ਇਹਨਾਂ ਦੀ ਪੱਖ ਜੀ ਲੈਣ ਲੱਗ ਗਏ। ਪਤਾ ਨਹੀਂ ਇੰਚਾਰਜ ਸਾਹਿਬ ਨੂੰ
ਤੁਸੀਂ ਚਪੇੜ ਵੀ ਮਾਰੀ ਸੀ ਐਡਵੋਕੇਟ ਤੇ?
ਕਿਸੇ ਦੇ ਨਹੀਂ ਮਾਰੀ ਜੀ। ਪ੍ਰੂਫ ਦਿਖਾ ਦਿਓ, ਪ੍ਰੂਫ ਦਿਖਾਓ। ਹਾਂਜੀ।